ਸਵਾਗਤ ਹੈ ਦੋਸਤੋ ਤੁਹਾਡਾ। ਮੈਂ bhupinder singh sajjan, ਮੇਰੇ ਨਾਲ ਨੇ ਵੀਰ ਹਰਜਿੰਦਰ ਸਿੰਘ ਆਵਾਜ਼ੇ ਕੌਮ ਜਥੇਬੰਦੀ ਤੋਂ। ਅੱਜ ਜਥੇਦਾਰ ਭਾਈ ਜਗਤਾਰ ਸਿੰਘ ਤਾਰਾ ਨਜ਼ਰਬੰਦ burrail jail ਚੰਡੀਗੜ੍ਹ, ਅਦਾਲਤ ਜਲੰਧਰ ਦੀ, ਉੱਥੇ ਇੱਕ ਕੇਸ ਚੱਲਦਾ ਸੀਗਾ ਉਹਨਾਂ ਦਾ, ਭੋਗਪੁਰ ਦਾ ਕੇਸ ਸੀਗਾ, ਆਰਮਜ਼ ਐਕਟ 2554 59 ਕਿਹਾ ਜਾਂਦਾ ਹੈਗਾ। ਉਸ ਕੇਸ ਦੇ ਵਿੱਚੋਂ ਭਾਈ ਜਗਤਾਰ ਸਿੰਘ ਤਾਰਾ ਅੱਜ ਬਰੀ ਹੋ ਚੁੱਕੇ ਨੇ। ਇਹ ਕੇਸ ਕਾਫੀ ਲੰਬਾ ਸਮਾਂ ਚੱਲਿਆ। ਮੈਂ ਤੁਹਾਨੂੰ ਦੱਸ ਦੇਣਾ, ਥੋੜਾ ਜਿਹਾ ਪਿੱਛੇ ਜਾਣਾ ਪਊਗਾ ਕਿ ਭਾਈ ਜਗਤਾਰ ਸਿੰਘ ਤਾਰਾ, ਜਿਨ੍ਹਾਂ ਨੂੰ ਕਿ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ ਦੇ ਮਰਡਰ ਵਾਲੇ ਕੇਸ ਦੇ ਵਿੱਚ ਟਿਲ ਡੈਥ ਦੀ ਸਜ਼ਾ ਹੋਈ ਹੈ ਸੰਨ 2004 ਦੇ ਵਿੱਚ, ਚੰਡੀਗੜ੍ਹ ਦੀ ਅੱਤ ਸੁਰੱਖਿਅਤ ਕਹੀ ਜਾਂਦੀ burrail jail ਦੇ ਵਿੱਚੋਂ ਭਾਈ ਜਗਤਾਰ ਸਿੰਘ ਤਾਰਾ ਆਪਣੇ ਹੋਰ ਸਾਥੀਆਂ ਭਾਈ ਜਗਤਾਰ ਸਿੰਘ ਹਵਾਰਾ ਜਥੇਦਾਰ, ਉਹਨਾਂ ਤੋਂ ਇਲਾਵਾ ਭਾਈ ਪਰਮਜੀਤ ਸਿੰਘ ਭਿਉਰਾ ਦੇ ਸਮੇਤ ਤਿੰਨੋਂ ਜਣੇ ਜੇਲ੍ਹ ਦੇ ਵਿੱਚੋਂ ਸੁਰੰਗ ਪੁੱਟ ਕੇ ਫਰਾਰ ਹੋ ਗਏ ਸੀਗੇ। ਉਸ ਤੋਂ ਬਾਅਦ 1 ਸਾਲ ਬਾਅਦ ਭਾਈ ਜਗਤਾਰ ਸਿੰਘ ਹਵਾਰਾ ਦੁਬਾਰਾ ਫੜੇ ਜਾਂਦੇ ਆ। ਭਾਈ ਪਰਮਜੀਤ ਸਿੰਘ ਭਿਉਰਾ 2 ਵਰਿਆਂ ਬਾਅਦ ਦੁਬਾਰਾ ਅਰੈਸਟ ਹੁੰਦੇ ਆ ਔਰ ਭਾਈ ਜਗਤਾਰ ਸਿੰਘ ਤਾਰਾ 11 ਸਾਲਾਂ ਬਾਅਦ, ਭਾਵ ਕਿ ਸੰਨ 2015 ਨੂੰ ਭਾਈ ਤਾਰਾ ਜੀ ਨੂੰ ਥਾਈਲੈਂਡ ਤੋਂ ਅਰੈਸਟ ਕੀਤਾ ਗਿਆ ਸੀਗਾ ਔਰ ਮੁੜ ਉਹਨਾਂ ਨੂੰ ਉਸੇ ਹੀ burrail jail ਦੇ ਅੰਦਰ ਚੰਡੀਗੜ੍ਹ ਦੁਬਾਰਾ ਬੰਦ ਕੀਤਾ ਗਿਆ। ਔਰ 2015 ਤੋਂ ਬਾਅਦ ਤਕਰੀਬਨ 7 ਵਰਿਆਂ ਬਾਅਦ ਉਹਨਾਂ ਨੂੰ ਦੁਬਾਰਾ ਜਲੰਧਰ ਦੀ ਅਦਾਲਤ ਦੇ ਵਿੱਚ ਪੇਸ਼ ਕਰਨ ਲੱਗੇ ਸੀਗੇ। ਸੋ ਭੋਗਪੁਰ ਵਾਲਾ ਕੇਸ ਅੱਜ ਉਹਦੇ ਚੋਂ ਬਰੀ ਹੋਏ ਆ, ਇੱਕ ਹੋਰ ਕੇਸ ਸੀਗਾ, ਉਹ ਚੋਂ ਪਹਿਲਾਂ ਬਰੀ ਹੋ ਚੁੱਕੇ ਨੇ। ਸੋ ਅੱਜ ਭਾਈ ਜਗਤਾਰ ਸਿੰਘ ਤਾਰਾ ਜੀ ਦਾ ਇਹ ਲਾਸਟ ਕੇਸ ਸੀਗਾ ਜਿਹਦੇ ਵਿੱਚੋਂ ਉਹ ਬਰੀ ਹੋ ਚੁੱਕੇ ਨੇ। ਮੈਂ ਥੋੜ੍ਹੀ ਦੇਰ ਪਹਿਲਾਂ ਸੋਸ਼ਲ ਮੀਡੀਆ ਦੇ ਉੱਪਰ, ਫੇਸਬੁੱਕ ਦੇ ਉੱਪਰ ਇੱਕ ਪੋਸਟ ਪਾਈ ਸੀਗੀ, ਥੱਲੇ ਕੁਝ ਦਿਨ ਕਮੈਂਟ ਕਰ ਰਹੇ ਸੀਗੇ, ਕਈ ਫੋਨ ਕਰਕੇ ਵੀ ਪੁੱਛਦੇ ਹੈਗੇ ਆ ਕਿ ਕੀ ਉਹ ਹੁਣ ਬਾਹਰ ਆ ਜਾਣਗੇ, ਕੀ ਉਹ ਹੁਣ ਰਿਹਾ ਹੋ ਜਾਣਗੇ। ਉਹਨਾਂ ਨੂੰ ਦੱਸਣਾ ਚਾਹੁੰਦੇ ਆਪਾਂ ਕਿ ਉਹ ਰਿਹਾ ਨਹੀਂ ਹੋਣਗੇ, ਉਹ ਜੇਲ੍ਹ ਚੋਂ ਬਾਹਰ ਨਹੀਂ ਆਉਣਗੇ, ਕਿਉਂਕਿ ਉਹ ਇੱਕ ਇਸ ਕੇਸ ਦੇ ਵਿੱਚੋਂ ਬਰੀ ਹੋਏ ਆ ਜਾਂ ਹੋਰ ਬਹੁਤ ਸਾਰੇ ਕੇਸਾਂ ਚੋਂ ਬਰੀ ਹੋ ਚੁੱਕੇ ਆ, ਪਰ ਇੱਕ ਜਿਹੜਾ ਕੇਸ ਬੇਅੰਤ ਸਿੰਘ ਵਾਲਾ, ਉਹਦੇ ਵਿੱਚ ਤਾਂ ਉਹਨਾਂ ਨੂੰ ਟਿਲ ਡੈਥ ਦੀ ਸਜ਼ਾ ਹੋਈ ਹੈ। ਉਸ ਕੇਸ ਦੀ ਵਜ੍ਹਾ ਕਰਕੇ ਉਹਨਾਂ ਨੇ ਜੇਲ੍ਹ ਦੇ ਵਿੱਚੋਂ ਬਾਹਰ ਨਹੀਂ ਆਉਣਾ ਹੈਗਾ। ਮੇਰੇ ਨਾਲ ਵੀਰ ਹਰਜਿੰਦਰ ਸਿੰਘ, ਇਹ ਸਾਰੇ ਆਪਾਂ ਉਹ ਸਿੰਘ ਹੈਗੇ ਆ ਜਿਨ੍ਹਾਂ ਦੇ ਮਨਾਂ ਵਿੱਚ ਇੱਕ ਚਾਅ ਹੁੰਦਾ ਹੈਗਾ ਆਪਣੇ ਇਹਨਾਂ ਸੂਰਬੀਰ ਬਹਾਦਰ ਯੋਧਿਆਂ ਦੇ ਪ੍ਰਤੀ। ਜਦੋਂ ਵੀਰ ਹੋਰਾਂ ਨੂੰ ਵੀ ਪਤਾ ਲੱਗਾ, ਜਦੋਂ ਆਪਾਂ ਨੂੰ ਵੀ ਪਤਾ ਲੱਗਾ ਕਿ ਉਹਨਾਂ ਨੂੰ ਜਲੰਧਰ ਅਦਾਲਤ ਦੇ ਵਿੱਚ ਪੇਸ਼ ਕਰਨ ਲੱਗ ਪਏ ਐ, ਤਾਂ ਉਦੋਂ ਤੋਂ ਲੈ ਕੇ ਹੁਣ ਤੱਕ ਆਪਾਂ ਫਿਰ ਲਗਾਤਾਰ ਉਹਨਾਂ ਦੀਆਂ ਤਰੀਕ ਪੇਸ਼ੀਆਂ ਤੇ ਆਉਂਦੇ ਰਹੇ ਆ। ਬੜਾ ਚਾਅ ਹੁੰਦਾ ਸੀਗਾ, ਇੱਕ ਬੜਾ ਆਹਰ ਹੁੰਦਾ ਸੀਗਾ ਕਿ ਭਾਈ ਤਾਰਾ ਜੀ ਨੂੰ ਬਾਹਰ ਲੈ ਕੇ ਆਉਣਾ, ਚਲੋ ਇੱਕ ਦਿਨ ਦੇ ਵਾਸਤੇ ਉਹ ਬਾਹਰ ਆ ਜਾਂਦੇ ਸੀਗੇ ਤੇ ਸਾਨੂੰ ਹੁੰਦਾ ਸੀਗਾ ਕਿ ਚਲੋ ਇੱਕ ਦਿਨ ਵਾਸਤੇ ਆਪਾਂ ਉਹਨਾਂ ਦੇ ਦੀਦਾਰੇ ਕਰ ਲੈਂਦੇ ਸੀਗੇ। ਔਰ ਖਿੜਿਆ ਹੋਇਆ ਚਿਹਰਾ ਉਹਨਾਂ ਦਾ ਸਮੇਂ ਦੀਆਂ ਹਕੂਮਤਾਂ ਨੂੰ ਵੀ ਚੇਤੇ ਕਰਾਉਂਦਾ ਹੈ ਕਿ ਅਸੀਂ ਉਹੀ 18ਵੀਂ ਸਦੀ ਵਾਲੇ ਜੁਝਾਰੂ ਸਿੱਖ ਹੈਗੇ ਆ ਜਿਹੜੇ ਸਮੇਂ ਦੀਆਂ ਹਕੂਮਤਾਂ ਦੇ ਮੂਹਰੇ ਕਦੇ ਗੋਡੇ ਨਹੀਂ ਟੇਕਦੇ, ਕਿਉਂਕਿ ਉਹਨਾਂ ਨੇ ਬੇਅੰਤ ਸਿੰਘ ਮਰਡਰ ਕੇਸ ਵਾਲਾ ਜਿਹੜਾ ਹੈਗਾ ਕੇਸ, ਉਹਦੇ ਵਿੱਚ ਉਹਨਾਂ ਨੇ ਜੱਜ ਨੂੰ ਜਿਹੜੀ ਆਪਣੀ ਸਟੇਟਮੈਂਟ ਦਿੱਤੀ ਹੋਈ ਹੈ, ਉਹਦੇ ਵਿੱਚ ਵੀ ਉਹਨਾਂ ਨੇ ਇਹੀ ਆਖਿਆ ਕਿ ਸਾਡੇ ਲਈ ਉਹ ਐਕਸ਼ਨ ਕਰਨਾ ਬੇਹੱਦ ਜ਼ਰੂਰੀ ਹੋ ਗਿਆ ਸੀਗਾ, ਕਿਉਂਕਿ ਪੰਜਾਬ ਦੇ ਵਿੱਚ ਸਿੱਖਾਂ ਦੇ ਫੇਕ ਐਨਕਾਊਂਟਰ ਕੀਤੇ ਜਾ ਰਹੇ ਸੀਗੇ। ਸਾਨੂੰ ਆਪਣੇ ਕੀਤੇ ਹੋਏ ਉਸ ਐਕਸ਼ਨ ਦੇ ਉੱਪਰ ਕਿਸੇ ਵੀ ਤਰ੍ਹਾਂ ਦਾ ਕੋਈ ਪਛਤਾਵਾ ਨਹੀਂ ਹੈ, ਇਹ ਸਟੇਟਮੈਂਟ ਹੈ। ਨਾਲ ਉਹਨਾਂ ਨੇ ਆਖਿਆ ਸੀਗਾ ਕਿ ਜੱਜ ਸਾਹਿਬ, ਜੇ ਤੁਸੀਂ ਇਸ ਕੇਸ ਦੇ ਵਿੱਚ ਮੈਨੂੰ ਸਜ਼ਾਏ ਮੌਤ ਵੀ ਦਿੰਦੇ ਹੋ ਤਾਂ ਮੈਨੂੰ ਉਹ ਖਿੜੇ ਮੱਥੇ ਪ੍ਰਵਾਨ ਹੈ। ਮੈਂ ਉਸ ਸਜ਼ਾ ਦੇ ਖਿਲਾਫ ਕਿਸੇ ਵੀ ਤਰ੍ਹਾਂ ਦੀ ਕੋਈ ਅਪੀਲ, ਵਕੀਲ, ਦਲੀਲ ਨਹੀਂ ਕਰੂੰਗਾ। ਥੱਲੇ ਖਾਲਿਸਤਾਨ ਜ਼ਿੰਦਾਬਾਦ, ਭਾਈ ਜਗਤਾਰ ਸਿੰਘ ਤਾਰਾ ਨਜ਼ਰਬੰਦ burrail jail ਕਰਕੇ ਉਹਨਾਂ ਨੇ ਸਾਈਨ ਕੀਤੇ ਹੋਏ ਆ ਬਕਾਇਦਾ। ਇਹ ਉਹਨਾਂ ਦੀ ਸਟੇਟਮੈਂਟ ਹੈ। ਔਰ ਖਿੜੇ ਹੋਏ ਚਿਹਰੇ, ਵਾਕਈ ਉਹਨਾਂ ਨੇ ਉੱਪਰਲੀ ਕੋਰਟ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਅਪੀਲ ਨਹੀਂ ਕੀਤੀ ਹੈ। ਜਦੋਂ ਉਹਨਾਂ ਦੇ ਦੀਦਾਰੇ ਕਰਦੇ ਹੁੰਦੇ ਸੀਗੇ ਇੱਥੇ, ਤਾਂ ਇੱਕ ਬੜੀ ਵੱਖਰੀ ਜਿਹੀ ਤਰ੍ਹਾਂ ਦੀ ਊਰਜਾ ਮਿਲਦੀ ਹੁੰਦੀ ਸੀਗੀ। ਹੁਣ ਮੁਬਾਰਕਾਂ ਦੀ ਗੱਲ ਹੈ, ਕਈ ਵਾਰ ਬੰਦਾ ਮੁਬਾਰਕਬਾਦ ਦਿੰਦਾ ਕਿ ਮੁਬਾਰਕਾਂ, ਪਰ ਹੁਣ ਮੈਨੂੰ ਸਮਝ ਨਹੀਂ ਆਉਂਦੀ ਕਿ ਆਪਾਂ ਕਿੱਦਾਂ ਮੁਬਾਰਕਾਂ। ਹੁਣ ਤੇ ਇਹ ਹੈ ਕਿ ਉਹਨਾਂ ਨੇ ਜੇਲ੍ਹ ਤੋਂ ਬਾਹਰ ਆਉਣਾ ਹੀ ਨਹੀਂ ਹੈਗਾ ਕਦੀ ਵੀ। ਔਰ ਇਹ ਜਿਹੜੀ ਗੱਲ ਆ, ਸਾਡੀ ਸਿੱਖ ਕੌਮ ਕੀ ਇਸ ਗੱਲ ਨੂੰ ਸਮਝੂਗੀ ਕਿ ਸੂਰਬੀਰ ਬਹਾਦਰ ਯੋਧੇ ਨੇ ਹੁਣ ਜੇਲ੍ਹੋਂ ਬਾਹਰ ਕਦੇ ਨਹੀਂ ਆਉਣਾ ਹੈਗਾ, ਟਿਲ ਡੈਥ ਦੀ ਸਜ਼ਾ ਹੈ। ਇਹ ਗੱਲ ਮੈਂ ਤਾਂ ਕਹਿ ਰਿਹਾ ਕਿ ਸਾਡੇ ਵਿੱਚ ਜਿਹੜੀਆਂ ਕਮੀਆਂ ਪੇਸ਼ੀਆਂ ਹੈਗੀਆਂ ਨੇ, ਸਮੇਤ ਮੇਰੇ ਸਮੇਤ ਪੱਤਰਕਾਰਾਂ ਸਮੇਤ ਸਾਰੇ, ਆਪਾਂ ਥੋੜ੍ਹਾ ਜਿਹਾ ਉਹਨਾਂ ਨੂੰ ਦੂਰ ਕਰੀਏ, ਉਹਨਾਂ ਦਾ ਵਾਹ ਵਾਸਤਾ ਲੈ ਕੇ। ਖਿੜੇ ਹੋਏ ਉਹਨਾਂ ਦੇ ਚਿਹਰੇ। ਵੀਰ ਹਰਜਿੰਦਰ ਸਿੰਘ ਜੀ ਦੇ ਮਨ ਵਿੱਚ ਵੀ ਇੱਕ ਬੜਾ ਹੀ ਜ਼ਿਆਦਾ ਚਾਅ ਹੁੰਦਾ ਸੀਗਾ ਸਾਨੂੰ, ਅਸੀਂ ਰਾਤ ਨੂੰ ਇੱਕ ਦੂਜੇ ਨਾਲ ਸਲਾਹ ਕਰ ਲੈਣੀ ਕਿ ਸਵੇਰ ਨੂੰ ਆਪਾਂ ਸਾਰੇ ਰੁਝੇਵੇਂ ਛੱਡ ਕੇ ਆਉਣਾ ਹੈ। ਵੀਰ ਹੋਰਾਂ ਦੇ ਮਨ ਦਾ ਚਾਅ ਵੀ ਸੀ, ਤੁਸੀਂ ਵੀ ਜ਼ਰੂਰ।
ਜਿੱਦਾਂ ਭਾਈ ਤਾਰਾ ਜੀ ਨੂੰ ਜਦੋਂ ਅਸੀਂ ਮਿਲਣ ਲੱਗੇ, ਹੁਣ ਤਰੀਕਾਂ ਜਦੋਂ ਤੁਸੀਂ ਦੱਸੀਆਂ ਕਿ ਤਰੀਕਾਂ ਪੈਣ ਲੱਗ ਗਈਆਂ ਤੇ ਸਾਨੂੰ ਉੱਥੇ ਮਿਲਣ ਦਾ ਮੌਕਾ ਮਿਲੂਗਾ, ਪਹਿਲੇ ਤਾਂ ਮੈਨੂੰ ਉਹ ਦਿਨ ਯਾਦ ਆ ਗਏ ਜਦੋਂ ਆਪਣੇ ਜਥੇਦਾਰ ਜਗਤਾਰ ਸਿੰਘ ਹਵਾਰਾ ਜੀ ਜਦੋਂ ਚੰਡੀਗੜ੍ਹ ਪੇਸ਼ੀ 'ਚ ਆਉਂਦੇ ਹੁੰਦੇ ਸੀ ਤੇ ਮੈਂ ਉਦੋਂ ਨਵਾਂ ਨਵਾਂ ਪੰਜਾਬ ਆਇਆ ਤੇ ਮੈਨੂੰ ਇਸ ਚੀਜ਼ ਦਾ ਬੜਾ ਚਾਅ ਹੋਣਾ ਕਿ ਅਸੀਂ ਜਾ ਕੇ ਉੱਥੇ ਜਗਤਾਰ ਸਿੰਘ ਹਵਾਰਾ ਜੀ ਨੂੰ ਦੇਖਾਂਗੇ, ਜਿਨ੍ਹਾਂ ਦੇ ਕਰਕੇ ਸਿੱਖਾਂ ਦੇ ਸਿਰ ਤੇ ਜਿਹੜੀ ਇਹ ਪੱਗ ਹੈ, ਜਿਹਨੂੰ ਅਸੀਂ ਲੜ ਲੜ ਸਜਾਉਂਦੇ ਹਾਂ, ਜਿਨ੍ਹਾਂ ਦੇ ਕਰਕੇ ਉਹ ਸਾਡੇ ਸਿਰਾਂ ਤੇ ਹੈਗੀ ਹੈ। ਤੇ ਜਦੋਂ ਅਸੀਂ ਉੱਥੇ ਜਾਣਾ, ਉੱਥੇ ਇੱਕ ਮਾਹੌਲ ਹੋਣਾ, ਉਸ ਮਾਹੌਲ ਦੇ ਵਿੱਚ ਜਦੋਂ ਅਸੀਂ ਉਹਨਾਂ ਨੂੰ ਦੂਰੋਂ ਵੀ ਦੇਖਣਾ ਨਾ, ਤਾਂ ਸਾਨੂੰ ਇੰਨੀ ਖੁਸ਼ੀ ਹੋਣੀ ਜਿੱਦਾਂ ਸਾਡੀ ਕੋਈ ਪ੍ਰਾਪਤੀ ਹੁੰਦੀ ਕਿਸੇ ਚੀਜ਼ ਨੂੰ ਲੈ ਕੇ। ਤੇ ਇਹੀ ਸਭ ਜਦੋਂ ਅੱਜ ਅਸੀਂ ਆਪਣੇ ਭਰਾ ਜਗਤਾਰ ਸਿੰਘ ਤਾਰਾ ਜੀ ਦੇ ਲਈ ਜਦੋਂ ਕਰਦੇ ਸੀਗੇ, ਜਦੋਂ ਸਾਨੂੰ, ਕਿਉਂਕਿ ਕੁਦਰਤੀ ਅਸੀਂ ਜਲੰਧਰ ਰਹਿੰਦੇ ਹਾਂ ਤੇ ਸਾਡਾ ਆਪਸ ਇੱਕ ਦੂਜੇ ਨਾਲ ਪਿਆਰ ਵੀ ਹੈ, ਅਸੀਂ ਜਦੋਂ ਇਹ ਚੀਜ਼ਾਂ ਨੂੰ ਰਾਤੀ ਡਿਸਾਈਡ ਕਰ ਲੈਣਾ, ਅਗਲੇ ਦਿਨ ਜਿਹੜੇ ਕੰਮ ਰੁਝੇਵੇਂ ਆ ਉਹ ਛੱਡ ਕੇ ਚਲੇ ਜਾਣਾ, ਤੇ ਸਾਨੂੰ ਕੋਈ ਇਸ ਚੀਜ਼ ਦਾ ਗਿਲਾ ਨਹੀਂ ਹੁੰਦਾ ਸੀਗਾ। ਸਾਨੂੰ ਇੰਨਾ ਚਾਅ ਹੁੰਦਾ ਸੀਗਾ ਕਿ ਅੱਜ ਅਸੀਂ ਉਹਨਾਂ ਨੂੰ ਜਾ ਕੇ ਜਦੋਂ ਮਿਲਾਂਗੇ, ਉਹ ਸਾਨੂੰ ਦੇਖਣਗੇ, ਉਹਨਾਂ ਨੂੰ ਵੀ ਅੱਗੋਂ ਦੀ ਬੜੀ ਖੁਸ਼ੀ ਮਹਿਸੂਸ ਹੁੰਦੀ ਸੀ, ਮੇਰੇ ਛੋਟੇ ਭਰਾ ਆਏ ਨੇ। ਉਹ ਵੀ ਸਾਨੂੰ ਆਪਣੇ ਮਨ ਦੇ ਵਿੱਚ ਦੁਆਵਾਂ ਦਿੰਦੇ ਸੀਗੇ ਕਿ ਮੇਰੇ ਭਰਾ ਅੱਜ ਮੈਨੂੰ ਮਿਲਣ ਆਏ ਨੇ, ਦੇਖਣ ਆਏ ਨੇ। ਕਈ ਵਾਰੀ ਇਦਾਂ ਵੀ ਹੋਣਾ ਕਿ ਸਾਨੂੰ ਪਤਾ ਹੀ ਨਹੀਂ ਹੋਣਾ ਕਿ ਉਹਨਾਂ ਨੇ ਅੱਜ ਆਉਣਾ ਵੀ ਕਿ ਨਹੀਂ ਵੀ ਆਉਣਾ। ਤੇ ਕਈ ਮੁਸ਼ਕਲਾਂ ਵੀ ਆਣੀਆਂ ਜਦੋਂ ਅਸੀਂ ਉਹਨਾਂ ਨੂੰ ਮਿਲਦੇ ਮਿਲਦੇ ਉੱਥੇ ਪੁਲਿਸ ਨਾਲ ਕਈ ਵਾਰੀ ਜਿੱਦ ਪੈ ਜਾਣਾ, ਪੁਲਿਸ ਨੇ ਸਾਡੇ ਨਾਲ ਸਖਤੀ ਕਰ ਲੈਣੀ, ਉਹਨਾਂ ਨੇ ਸਾਨੂੰ ਫੋਟੋ ਖਿੱਚਣ ਤੱਕ ਵੀ ਜਿਹੜਾ ਸਾਨੂੰ ਧੱਕਾ ਕਰਨਾ, ਸਾਡੇ ਨਾਲ ਨਾ ਲੜਨਾ, ਉਹਨਾਂ ਨੇ ਸਾਡੇ ਫੋਨ ਤੱਕ ਖੋਹ ਲੈਣੇ। ਮਗਰ ਫਿਰ ਵੀ ਸਾਨੂੰ ਉਹਨਾਂ ਚੀਜ਼ਾਂ ਦਾ ਕੋਈ ਦੁੱਖ ਨਹੀਂ, ਕੋਈ ਇਦਾਂ ਦੀ ਸਾਨੂੰ ਗੱਲ ਨਹੀਂ। ਬਟ ਜਿਹੜਾ ਅੱਜ ਫੈਸਲਾ ਉਹਨਾਂ ਦੇ ਲਈ ਆਇਆ ਤੇ ਉਸ ਫੈਸਲੇ ਦੌਰਾਨ ਜਦੋਂ ਮੈਂ ਅੰਦਰ ਖੜ੍ਹਾ ਸੀ ਜੱਜ ਦੇ ਮੂਹਰੇ, ਜਦੋਂ ਮੈਂ ਭਾਈ ਸਾਹਿਬ ਨੂੰ ਟੀਵੀ ਦੀ ਸਕਰੀਨ ਤੇ ਦੇਖ ਰਿਹਾ ਸੀ, ਕਿਉਂਕਿ ਵੀਡੀਓ ਕਾਨਫਰੈਂਸਿੰਗ ਦੇ ਰਾਹੀਂ ਅੱਜ ਉਹਨਾਂ ਦੀ ਪੇਸ਼ੀ ਸੀਗੀ, ਤੇ ਜਦੋਂ ਮੈਂ ਦੇਖ ਰਿਹਾ ਸੀ ਤੇ ਮੈਂ ਉਹਨਾਂ ਨੂੰ ਮਹਿਸੂਸ ਕਰ ਰਿਹਾ ਸੀ ਕਿ ਜਿੱਦਾਂ ਆਪਾਂ ਉਹਨਾਂ ਨੂੰ ਮਿਲਦੇ, ਜਿਸ ਵੇਲੇ ਜਦੋਂ ਉਹਨਾਂ ਨੂੰ ਮਿਲਣ ਲੱਗੇ ਸਾਨੂੰ ਖੁਸ਼ੀ ਹੁੰਦੀ ਸੀ ਔਰ ਉਹਨਾਂ ਨੂੰ ਉਹਨਾਂ ਦੇ ਚਿਹਰੇ ਤੇ ਦਿਖਦੀ ਸੀ। ਅੱਜ ਉਦਾਂ ਦੀ ਖੁਸ਼ੀ ਮੈਨੂੰ ਉਹਨਾਂ ਦੇ ਚਿਹਰੇ ਤੇ ਨਹੀਂ ਦਿਖਦੀ, ਜਦ ਕਿ ਉਹਨਾਂ ਨੂੰ ਅੱਜ ਜੱਜ ਨੇ ਕਹਿ ਦਿੱਤਾ ਸੀਗਾ ਕਿ ਤੁਹਾਡਾ ਜਿਹੜੇ ਤੁਸੀਂ ਇਸ ਕੇਸ 'ਚ ਬਰੀ ਹੋ ਗਏ ਆ।
ਕਿਉਂਕਿ ਅੱਜ ਨਿੱਜੀ ਤੌਰ ਤੇ ਨਹੀਂ ਸੀ, ਵੀਡੀਓ ਕਾਨਫਰੰਸਿੰਗ
ਕਿਉਂਕਿ ਅੱਜ ਉਹ ਪ੍ਰੈਜ਼ੈਂਟ ਨਹੀਂ ਸੀਗੇ। ਉਹਨਾਂ ਨੂੰ ਜਿਹੜਾ ਮੈਨੂੰ ਲੱਗਦਾ ਇਸ ਖਬਰ ਨਾਲੋਂ ਜ਼ਿਆਦਾ ਇਹ ਹੁੰਦਾ ਸੀਗਾ ਕਿ ਮੈਂ ਅੱਜ ਆਪਣੇ ਦੋਸਤਾਂ ਨੂੰ, ਆਪਣੇ ਛੋਟੇ ਭਰਾਵਾਂ ਨੂੰ ਮਿਲੂੰਗਾ, ਦੇਖੂੰਗਾ। ਤੇ ਇੱਕ ਲੰਬਾ ਸਮਾਂ ਹੁਣ ਉਹਨਾਂ ਨੂੰ ਸ਼ਾਇਦ ਅਸੀਂ ਨਹੀਂ ਦੇਖ ਪਾਵਾਂਗੇ, ਉਸ ਚੀਜ਼ ਦਾ ਤੇ ਸਾਨੂੰ ਦੁੱਖ ਵੀ ਹੈਗਾ। ਮਗਰ ਮੈਂ ਫਿਰ ਵੀ ਕਹੂੰਗਾ ਕਿ ਮਹਾਰਾਜ ਬੜਾ ਬੇਅੰਤ ਹੈ, ਪਤਾ ਨਹੀਂ ਕਿਹੜੀ ਵਿੱਧ ਬਣਨੀ ਹੈ। ਤੇ ਅਸੀਂ ਅਰਦਾਸ ਕਰਾਂਗੇ ਸੱਚੇ ਪਾਤਸ਼ਾਹ ਅੱਗੇ ਕਿ ਕੋਈ ਇਦਾਂ ਦੀ ਵਿੱਧ ਬਣਾਓ ਕਿ ਸਾਡੇ ਯੋਧੇ, ਸਾਡੇ ਸੂਰਬੀਰ ਸਾਡੇ ਵਿੱਚ ਦੁਬਾਰਾ ਆ ਜਾਣ ਤੇ ਅਸੀਂ ਜੇ ਕੁਝ ਇਹਨਾਂ ਦੇ ਲਈ ਕਰ ਸਕਦੇ ਹੋਈਏ, ਸਾਨੂੰ ਕਿਸੇ ਲਾਇਕ ਵੀ ਮਹਾਰਾਜ ਸੇਵਾ ਲਾਉਣ ਤੇ ਅਸੀਂ ਇਹਨਾਂ ਨੂੰ ਦੁਬਾਰਾ ਆਪਣੇ ਆਮ ਲੋਕਾਂ ਦੇ ਵਿੱਚ, ਉਹਨਾਂ ਦੇ ਭੈਣਾਂ ਭਰਾਵਾਂ ਦੇ ਵਿੱਚ, ਪਰਿਵਾਰ ਦੇ ਵਿੱਚ ਫਿਰ ਬੈਠਾ ਦੇਖੀਏ।
ਵਾਕਈ ਮੈਂ ਨਾ ਇੱਕ ਹੋਰ, ਜਿੰਨੇ ਵੀ ਸੱਜਣ ਗੱਲਬਾਤ ਸੁਣ ਰਹੇ ਨੇ, ਆਪਾਂ ਇਸ ਵੇਲੇ ਨਾ ਜਿੱਥੇ ਖੜੇ ਹੈਗੇ ਆ, ਕੁਦਰਤੀ ਜਦੋਂ ਵੀਰ ਗੱਲ ਕਰਨ ਡਿਆ ਸੀਗਾ ਤੇ ਮੇਰਾ ਨਾ ਧਿਆਨ ਉਧਰ ਚਲ ਗਿਆ, ਮੇਰਾ ਮਾੜਾ ਜਿਹਾ ਮਨ ਜਿਹਾ ਵੀ ਐਂ ਹੋ ਗਿਆ। ਕੁਦਰਤੀ ਵਿੱਧ ਬਣ ਗਈ ਇਦਾਂ ਦੀ ਕਿ ਆਪਾਂ ਨਾ ਜਲੰਧਰ ਵਾਲੇ ਆਪਣੇ ਘਰ ਇੱਥੇ ਖੜੇ ਹੈਗੇ ਆ ਇਸ ਵੇਲੇ ਉਸ ਛੱਤ ਦੇ ਉੱਪਰ। ਇੱਧਰ ਮਾੜਾ ਜਿਹਾ ਦਿਖਾ ਦਿਓ ਜੀ, ਕੁਦਰਤੀ ਕਿਤੇ ਅੱਜ ਵਿੱਧ ਬਣ ਗਈ ਹੈਗੀ ਆ। ਆਹ ਮਾੜਾ ਜਿਹਾ ਇੱਧਰਲੇ ਪਾਸੇ ਦਿਖਾਓ। ਇਹ ਸਾਡਾ ਨਾ ਜਲੰਧਰ ਵਾਲਾ ਘਰ ਹੈਗਾ ਆ। ਭਾਈ ਜਗਤਾਰ ਸਿੰਘ ਤਾਰਾ ਜੀ, ਭਾਈ ਭਿਓਰਾ ਜੀ ਹੁਣਾਂ ਨੂੰ ਨਾ, ਉਹਨਾਂ ਨੂੰ ਜਦੋਂ ਜੇਲ੍ਹ ਚੋਂ ਫਰਾਰ ਹੋਏ ਸੀਗੇ ਤਾਂ ਉਹ ਵਾਲਾ ਕੇਸ ਪੈ ਗਿਆ ਸੀਗਾ 212, 216, 25, 54, 59, ਉਹ ਵੀ ਮੈਂ ਭੁਗਤਿਆ। ਆਹ ਵਾਲਾ ਜਿਹੜਾ ਕਮਰਾ ਹੈਗਾ, ਉਦੋਂ ਸਾਡਾ ਇਹ ਘਰ ਸਾਰਾ ਇਕੱਠਾ ਹੀ ਸੀਗਾ ਆਹ। ਉਸ ਤੋਂ ਬਾਅਦ ਹਾਲਾਤ ਕੁਛ ਇਦਾਂ ਦੇ ਬਣ ਗਏ ਵੀ ਇਹ ਸਾਨੂੰ ਇੱਧਰਲੇ ਪਾਸੇ ਵਾਲਾ ਵੇਚਣਾ ਪਿਆ। ਆਹ ਜਿਹੜਾ ਤੁਸੀਂ ਇਸ ਵੇਲੇ ਛੱਤ ਦੇਖ ਰਹੇ ਹੋ ਨਾ, ਇਸ ਛੱਤ ਦੇ ਥੱਲੇ ਇੱਕ ਕਮਰਾ ਹੁੰਦਾ ਸੀਗਾ। ਇਸ ਕਮਰੇ ਵਿੱਚ ਮੈਂ ਤੇ ਭਾਈ ਜਗਤਾਰ ਸਿੰਘ ਤਾਰਾ, ਅਸੀਂ ਇੱਥੇ ਬੈੱਡ ਲੱਗਾ ਹੁੰਦਾ ਸੀਗਾ। ਇਹ ਸਾਡਾ ਘਰ ਆ, ਜਲੰਧਰ ਸ਼ਹਿਰ ਵਾਲਾ ਘਰ ਆ ਸਾਡਾ ਇਹ। ਸੋ ਇੱਥੇ ਬੜੀਆਂ ਯਾਦਾਂ ਜੁੜੀਆਂ ਹੁੰਦੀਆਂ ਨੇ, ਪਰ ਹਾਲਾਤ ਕਈ ਵਾਰ ਇਦਾਂ ਦੇ ਬਣ ਜਾਂਦੇ ਆ ਕਿ ਸਾਨੂੰ ਆਪਣੇ ਘਰ ਤੱਕ ਵੀ, ਚਲੋ ਉਹ ਜਿੱਦਾਂ ਵੀ ਹੈਗਾ, ਉਸ ਤੋਂ ਬਾਅਦ ਫਿਰ ਆਪਾਂ ਆਪਣੇ ਹੁਸ਼ਿਆਰਪੁਰ ਜ਼ਿਲ੍ਹੇ 'ਚ ਪੈਂਦਾ ਸਾਡਾ ਪਿੰਡ ਧੁੱਗਾ, ਉੱਥੇ ਜਾ ਕੇ ਰਹਿਣ ਲੱਗ ਪਏ। ਪਿੰਡੋਂ ਨਿਕਲ ਕੇ ਫਿਰ ਆਪਾਂ ਹੌਲੀ ਹੌਲੀ ਹੁਣ ਹੁਸ਼ਿਆਰਪੁਰ ਸ਼ਹਿਰ ਦੇ ਵਿੱਚ ਰਹਿੰਦੇ ਆ। ਸੋ ਕੁਦਰਤੀ ਵਿੱਧ ਬਣ ਗਈ ਹੈ, ਆਹ ਵਾਲਾ ਘਰ ਇੱਥੇ ਹੀ ਭਾਈ ਜਗਤਾਰ ਸਿੰਘ ਤਾਰਾ, ਬੜਾ ਮਾਣ ਹੈ ਵੀਰਿਆ, ਸਾਡਾ ਬੜਾ ਹੀ ਚਿੱਤ ਕਰਦਾ ਵੀਰਿਆ, ਤੂੰ ਬਹੁਤ ਯਾਦ ਆਉਂਦਾ ਯਾਰ, ਬਹੁਤ ਯਾਦ ਆਉਂਦਾ ਯਾਰ। ਤਾਰੇ ਵੀਰ, ਮੈਨੂੰ ਯਾਦ ਹੈ ਕਿ ਭਾਈ ਜਗਤਾਰ ਸਿੰਘ ਤਾਰਾ ਜੀ ਦੀ ਭਤੀਜੀ ਦਾ ਆਨੰਦ ਕਾਰਜ ਸੀਗਾ ਪਿੱਛੇ ਜਿਹੇ ਜਦੋਂ, ਉਸ ਆਨੰਦ ਕਾਰਜ ਦੇ ਵਾਸਤੇ ਭਾਈ ਤਾਰਾ ਜੀ ਨੂੰ ਕੇਵਲ ਤੇ ਕੇਵਲ 2 ਘੰਟਿਆਂ ਦੀ ਪੈਰੋਲ ਮਿਲੀ ਸੀਗੀ। ਉਸ ਦਿਨ ਭਾਈ ਤਾਰਾ ਜੀ ਨੂੰ ਜਾ ਕੇ ਮਿਲੇ ਸੀਗੇ ਤਾਂ ਮੇਰੀ ਛੋਟੀ ਜਿਹੀ ਬੱਚੀ 3 ਕੁ ਵਰ੍ਹਿਆਂ ਦੀ ਸੀਗੀ ਉਦੋਂ, ਭਾਈ ਤਾਰਾ ਜੀ ਦੀ ਗੋਦ ਦਾ ਨਿੱਘ ਮਾਣਿਆ ਮੇਰੀ ਬੱਚੀ ਨੇ, ਬਹੁਤ ਚੰਗਾ ਲੱਗਾ। ਔਰ ਉਸ ਦਿਨ ਭਾਈ ਤਾਰਾ ਜੀ ਨੂੰ 17 ਵਰ੍ਹਿਆਂ ਬਾਅਦ ਦੁਬਾਰਾ ਐਦਾਂ ਸਾਹਮਣੇ ਬੈਠ ਕੇ ਦੇਖਿਆ ਔਰ 17 ਵਰ੍ਹਿਆਂ ਬਾਅਦ ਉਸ ਦਿਨ ਭਾਈ ਜਗਤਾਰ ਸਿੰਘ ਤਾਰਾ ਜੀ ਨੂੰ ਘੁੱਟ ਕੇ ਗਲਵੱਕੜੀ ਪਾ ਕੇ ਮਿਲੇ ਸੀਗੇ ਗੁਰਦੁਆਰਾ ਸਾਹਿਬ ਦੀ ਹਦੂਦ ਦੇ ਅੰਦਰ, ਜਿੱਥੇ ਆਨੰਦ ਕਾਰਜ ਹੋਣ ਡਿਆ ਸੀਗਾ। ਸੋ ਉਸ ਤੋਂ ਬਾਅਦ ਲਗਾਤਾਰ ਚਲੋ ਲਾਗਿਓਂ ਦੇਖਦੇ ਰਹੇ ਹਾਂ, ਹੱਥ ਮਿਲਾਉਂਦੇ ਰਹੇ ਹਾਂ ਇੱਕ ਦੂਜੇ ਦੇ ਨਾਲ। ਵੀਰ ਹਰਜਿੰਦਰ ਸਿੰਘ ਤੁਹਾਡੇ ਨਾਲ ਉਹਨਾਂ ਨੇ ਗੱਲ ਕਰ ਲਈ ਹੈ। ਹੋਰ ਸਾਡੇ ਸਾਰੇ ਸੰਗੀ ਸਾਥੀ, ਗੁਰਮੁਖ ਸਿੰਘ ਮੇਰੇ ਨਾਲ ਸਿੰਘ, ਉਹ ਜਲੰਧਰ ਹੁਸ਼ਿਆਰਪੁਰ ਤੋਂ ਮੇਰੇ ਨਾਲ ਹੀ ਆਉਂਦਾ ਹੁੰਦਾ ਸੀਗਾ। ਵੀਰ ਬਲਦੇਵ ਸਿੰਘ ਮਝੈਲ ਤੇ ਹੋਰ ਸਾਡੇ ਵੀਰ ਸੁਰਜੀਤ ਸਿੰਘ ਖਾਲਿਸਤਾਨੀ ਮਾਨ ਦਲ ਵਾਲੇ, ਹੋਰ ਸਾਡੇ ਬਹੁਤ ਸਾਰੇ ਸੱਜਣ ਇੱਥੋਂ ਹੁਸ਼ਿਆਰਪੁਰ ਤੋਂ ਔਰ ਇੱਥੋਂ ਜਲੰਧਰ ਤੋਂ, ਘਰ ਦੀ ਮੇਰੀ, ਸਾਰੇ ਜਣੇ ਆਉਂਦੇ ਰਹੇ ਆ। ਮੇਰੀ ਬੱਚੀ ਆਉਂਦੀ ਰਹੀ ਹੈ। ਔਰ ਜਿਵੇਂ ਹਰਜਿੰਦਰ ਸਿੰਘ ਵੀਰ ਨੇ ਦੱਸਿਆ ਕਿ ਫੋਨ ਕਈ ਵਾਰੀ ਉਹਨਾਂ ਨੇ ਖੋਹ ਲੈਣੇ, ਔਰ ਬਹੁਤ ਸਾਰੇ ਸੱਜਣ ਇਤਰਾਜ਼ ਕਰਦੇ ਹੁੰਦੇ ਸੀਗੇ ਕਿ ਸਾਨੂੰ ਪਹਿਲਾਂ ਕਿਉਂ ਨਹੀਂ ਦੱਸਦੇ। ਕਈ ਸੱਜਣ ਇਦਾਂ ਦੀਆਂ ਵੀ ਪੋਸਟਾਂ ਲਿਖ ਲਿਖ ਕੇ ਪਾਉਂਦੇ ਕਿ ਭਾਈ ਤਾਰਾ ਜੀ ਦੀ ਤਰੀਕ ਪੇਸ਼ੀ ਦੇ ਉੱਪਰ ਬਹੁਤ ਲੋਕ ਘੱਟ ਕਿਉਂ ਜਾਂਦੇ ਆ। ਉਹਦਾ ਮੈਂ ਤੁਹਾਨੂੰ ਥੋੜ੍ਹਾ ਜਿਹਾ ਜਵਾਬ ਦੇ ਦਿੰਦਾ। ਇਦਾਂ ਦੀ ਗੱਲ ਕੋਈ ਨਹੀਂ ਹੈਗੀ, ਕੌਮ ਦਾ ਐਡਾ ਮੱਚ ਵੀ ਨਹੀਂ ਮਰਿਆ ਹੈਗਾ। ਦਰਅਸਲ ਸਾਡੀ ਮਜਬੂਰੀ ਹੁੰਦੀ ਸੀਗੀ ਕਿ ਪਹਿਲਾਂ ਪੋਸਟ ਪਾ ਕੇ ਗੱਲ ਨਾ ਦੱਸਣੀ ਕਿ ਤਰੀਕ ਕਿੱਦਣ ਹੈ, ਕਿਉਂਕਿ ਉੱਥੇ ਫਿਰ ਬਹੁਤ ਜ਼ਿਆਦਾ ਸਿੱਖ ਸੰਗਤਾਂ ਇਕੱਤਰ ਹੋ ਜਾਂਦੀਆਂ ਨੇ। ਜਦੋਂ ਸਿੱਖ ਸੰਗਤਾਂ ਨੇ ਜ਼ਿਆਦਾ ਇਕੱਤਰ ਹੋ ਜਾਣਾ, ਫਿਰ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਬਹਾਨਾ ਮਿਲ ਜਾਂਦਾ, ਸਿਕਿਉਰਿਟੀ ਪਰਪਸ ਦਾ ਬਹਾਨਾ ਲਾ ਕੇ ਫਿਰ ਅਗਲੀ ਵਾਰ ਉਹਨਾਂ ਨੇ ਤਰੀਕ ਤੇ ਨਹੀਂ ਸੀ ਲੈ ਕੇ ਆਉਣਾ। ਵੀਡੀਓ ਕਾਨਫਰੰਸਿੰਗ ਦੇ ਰਾਹੀਂ ਉਹਨਾਂ ਨੇ ਪੇਸ਼ੀ ਭੁਗਤਾ ਦੇਣੀ ਹੁੰਦੀ ਸੀਗੀ। ਇਸ ਕਰਕੇ ਪਹਿਲਾਂ ਆਪਾਂ ਨਹੀਂ ਸੀ ਦੱਸੀਦਾ, ਸਿਰਫ ਪੰਜ ਸੱਤ ਜਣੇ ਜਾਈਦਾ ਸੀਗਾ, ਇਸ ਕਰਕੇ ਤਾਂ ਕਿ ਸਾਡਾ ਵੀਰ ਜੇਲ੍ਹ ਤੋਂ ਬਾਹਰ ਆਉਂਦਾ ਰਹੇ। ਇਸ ਕਰਕੇ ਆਪਾਂ ਇਕੱਠੇ ਹੁੰਦੇ ਸੀਗੇ ਉੱਥੇ ਔਰ ਬਾਅਦ ਵਿੱਚ ਅਸੀਂ ਪੋਸਟ ਪਾ ਕੇ ਸ਼ੇਅਰ ਕਰ ਦਿੰਦੇ ਹੁੰਦੇ ਸੀਗੇ। ਅੱਜ ਬਹੁਤ ਸਾਰੇ ਵੱਡੇ ਨਿਊਜ਼ ਚੈਨਲ ਵੀ ਇਸ ਖਬਰ ਨੂੰ ਚਲਾ ਰਹੇ ਆ, ਸੋ ਅਸੀਂ ਵੀ ਤੁਹਾਡੇ ਰੂਬਰੂ ਗੱਲ ਕੀਤੀ ਹੈ। ਸਾਡੀ ਕੌਮ ਦਾ ਸੂਰਵੀਰ ਬਹਾਦਰ ਯੋਧਾ ਭਾਈ ਜਥੇਦਾਰ ਜਗਤਾਰ ਸਿੰਘ ਤਾਰਾ ਅੱਜ ਅਖੀਰਲੇ ਕੇਸ ਵਿੱਚੋਂ ਬਰੀ ਹੋ ਚੁੱਕੇ ਨੇ। ਅਰਦਾਸ ਕਰਦੇ ਹਾਂ ਕਿ ਭਾਈ ਤਾਰਾ ਜੀ ਅੱਜ ਨਹੀਂ ਤੇ ਕੱਲ੍ਹ ਜ਼ਰੂਰ ਸਿੱਖ ਸੰਗਤਾਂ ਦੇ ਵਿੱਚ ਹਾਜ਼ਰ ਹੋਣ, ਹਰੇਕ ਸਿੱਖ ਉਹਨਾਂ ਦੇ ਕੋਲ ਬੈਠ ਕੇ ਮਾਣ ਮਹਿਸੂਸ ਕਰ ਸਕੇ ਕਿ ਅਸੀਂ ਕਰ ਰਹੇ ਹਾਂ 18ਵੀਂ ਸਦੀ ਵਾਲੇ ਉਹਨਾਂ ਸੂਰਬੀਰ ਬਹਾਦਰ ਯੋਧਿਆਂ ਦੇ ਦੀਦਾਰੇ, ਜਿਨ੍ਹਾਂ ਨੇ ਸਮੇਂ ਦੀਆਂ ਹਕੂਮਤਾਂ ਦੇ ਮੂਹਰੇ ਗੋਡੇ ਨਹੀਂ ਟੇਕੇ, ਜਿਨ੍ਹਾਂ ਨੇ ਸਮੇਂ ਦੀ ਹਕੂਮਤ ਦੇ ਅੱਖ ਦੇ ਵਿੱਚ ਅੱਖਾਂ ਪਾ ਕੇ ਗੱਲਾਂ ਕੀਤੀਆਂ ਨੇ। ਫਾਂਸੀਆਂ ਦੇ ਰੱਸੀ ਵੀ ਉਹਨਾਂ ਨੇ ਹੱਸ ਕੇ ਚੁੰਮ ਲਏ, ਪਰ ਉਹਨਾਂ ਨੇ ਹਕੂਮਤ ਦੇ ਮੂਹਰੇ ਗੋਡੇ ਨਹੀਂ ਟੇਕੇ ਜੀ। ਧੰਨਵਾਦ।